ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਰਾਮਗੜ੍ਹ ਚੁੰਗਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਪਹਿਲਾ ਸੂਆ ਗੱਭਣ ਝੋਟੀ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹੋਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਜਾਂ ਜਿਹੜੇ ਵੀਰ ਆਪਣੇ ਚੈਨਲ ਤੇ ਇਸ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਆ ਜਿਹੜਾ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਸਾਰੇ ਪਸ਼ੂ ਬਾਈ ਦੇ ਬਹੁਤ ਚੰਗੇ ਆ। ਇੱਧਰ ਗਿਰ ਵੱਛੀ ਖੜੀ ਆ ਤੇ ਹੋਰ ਵੀ ਸਾਹੀਵਾਲ ਤੇ ਨੀਲੀ ਰਾਵੀ ਇਹਨਾਂ ਦੇ ਕੋਲੇ ਜਾਨਵਰ ਆ, ਤੇ ਪਰ ਫਿਲਹਾਲ ਵਿਕਾਊ ਇਹ ਝੋਟੀ ਆ ਮੁਰਾ ਨਸਲ ਦੀ, ਤੇ ਇਹਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈਨੇ ਆ। ਆਓ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਮੇਰਾ ਨਾਮ ਜੀ ਜਗਮੀਤ ਸਿੰਘ।
ਜਗਮੀਤ ਸਿੰਘ। ਬਾਈ ਜਗਮੀਤ, ਆਪਣਾ ਮੋਬਾਈਲ ਨੰਬਰ ਬੋਲਿਓ।
94630
94630
80435।
80435।
ਹਾਂਜੀ।
ਠੀਕ ਹੈ ਜੀ। ਬਾਈ, ਇਹ ਝੋਟੀ ਪਹਿਲੇ ਸੂਏ ਸੂਣਾ ਇਹਨੇ?
ਹਾਂਜੀ, ਇਹ ਪਹਿਲੇ ਸੂਏ ਸੂਣਾ ਜੀ।
ਤੇ ਘਰ ਦੀ ਆ ਆਪਣੇ?
ਹਾਂਜੀ, ਘਰ ਦੀ ਹੈ ਜੀ।
ਤੇ ਇਹਦੀ ਮਾਂ ਵੀ ਮੈਂ ਸੁਣਿਆ ਤੁਹਾਡੇ ਕੋਲ ਹੀ ਸੀ?
ਹਾਂਜੀ, ਇਹਦੀ ਮਾਂ ਵੀ ਆਪਣੇ ਕੋਲੇ ਹੀ ਸੀ ਜੀ।
ਕਿੰਨਾ ਕੁ ਦੁੱਧ ਕੱਢਿਆ ਸੀ ਉਹਨੇ ਪੀਕ ਲੈਵਲ?
ਉਹਦਾ ਦੁੱਧ ਸੀ 15-16 ਕਿਲੋ ਜੀ।
ਠੀਕ ਹੈ। ਤੇ ਇਹ ਕਿੰਨਾ ਕੁ ਕੱਢ ਦੂਗੀ ਪਹਿਲੇ ਸੂਏ?
ਇਹ ਜੀ ਆਸ ਮੇਤ ਤਾਂ ਹੈਗੀ 12-13 ਕਿਲੋ ਦੀ।
ਠੀਕ ਹੈ। ਤੇ ਕਿੰਨੇ ਕੁ ਦਿਨ ਲੈ ਜੂ ਬਾਈ ਸੂਣ 'ਚ ਇਹ?
ਇਹ ਹਫਤਾ ਲੈ ਜੂਗੀ ਜੀ ਹਜੇ।
ਇੱਕ ਹਫਤਾ।
ਹਾਂਜੀ।
ਠੀਕ ਆ। ਤੇ ਸੀਮਨ ਬਾਈ ਇਹਦੇ ਕਿਹੜਾ ਲੱਗਿਆ?
ਸੀਮਨ ਤਾਂ ਜੀ ਨਹੀਂ ਕੋਈ ਪਤਾ, ਐਵੇਂ ਤੈਨੂੰ ਕਹਿ ਦਈਏ ਸਰਕਾਰੀ ਆ।
ਸਰਕਾਰੀ ਸੀਮਨ ਲੱਗਿਆ। ਠੀਕ ਹੈ ਜੀ। ਲਓ ਵੀ ਮਿੱਤਰੋ, ਨੇੜੇ ਹੋ ਕੇ ਤੁਹਾਨੂੰ ਝੋਟੀ ਦਿਖਾਉਣੇ ਆ। ਹਫਤਾ ਸੂਣ ਚ ਬਾਕੀ ਆ। ਥਣ ਹਵਾਨੇ ਦੀ ਸਾਫ ਸੁਥਰੀ, ਬਿਲਕੁਲ ਪੱਧਰ ਹਵਾਨਾ ਹੈ, ਮੋਟਾ ਮੋਟਾ ਥਣ ਲੱਗਿਆ, ਮੁੱਠੀ ਦੀ ਚਵਾਈ ਵਾਲਾ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਦਿਖਾ ਦਿਆਂਗੇ। ਪਿੱਠ ਪੁੜੇ ਦੀ ਚੰਗੀ ਆ, ਰਾਜੀ ਪਲੀ ਬਹੁਤ ਆ ਤੇ ਪਤਲੀ ਚਮੜੀ ਦੀ ਆ ਦੋਸਤੋ। ਨਾੜਾਂ ਉੱਤੇ ਚਮੜੀ ਦੇ ਤੁਹਾਨੂੰ ਨਜ਼ਰ ਆ ਜਾਣਗੀਆਂ। ਥੋੜੀ ਜਿਹੀ ਭਲੂਣ ਆ ਤੇ ਪਰ ਉਹਦਾ ਡਰ ਕੋਈ ਨਹੀਂ ਹੁੰਦਾ ਭਲੂਣ ਦਾ। ਦੇਖ ਸਕਦੇ ਆ ਦੋਸਤੋ, ਸੇਮ ਸਾਈਜ਼ ਆ ਥਣਾਂ ਦਾ। ਥੋੜਾ ਜਿਹਾ ਮੈਥੋਂ ਡਰਦੀ ਆ। ਬਿਲਕੁਲ ਸੇਮ ਸਾਈਜ਼ ਆ।
ਤੇ ਸਿੰਗ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ, ਗੋਲ ਸਿੰਗ ਦੀ ਆ, ਬਿਲਕੁਲ ਜੈਡ ਬਲੈਕ ਆ। ਪੂਛ ਦਾ ਜਿਹੜਾ ਦੁੰਬ ਆ ਥੋੜਾ ਜਿਹਾ ਚਿੱਟਾ ਥੱਲੋਂ ਦੇਖ ਸਕਦੇ ਹੋ ਤੁਸੀਂ। ਤੇ ਪਿੱਠ ਪੁੜੇ ਦੀ ਬਹੁਤ ਚੰਗੀ ਆ, ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਇਹਦੀ ਜੱਜਮੈਂਟ ਆ ਜਾਣੀ ਆ। ਦੇਖ ਸਕਦੇ ਆ ਦੋਸਤੋ, ਹਵਾਨਾ ਥੋੜੀ ਜਿਹੀ ਭਲੂਣ ਆ, ਪਰ ਹਵਾਨਾ ਬਹੁਤ ਕੱਢੂਗੀ। ਬਾਈ ਨੇ ਦੱਸਿਆ ਕਿ ਇਹਦੀ ਮਾਂ ਸੀ ਜਿਹੜੀ ਬਹੁਤ ਵੱਡਾ ਹਵਾਨਾ ਬਣਾਉਂਦੀ ਸੀ, ਉਸ ਮੁਤਾਬਕ ਜੇ ਜੱਜਮੈਂਟ ਕਰੀਏ। ਲੈ ਚਲੋ, ਹਫਤਾ ਸੂਣ ਚ ਬਾਕੀ ਹੈ ਦੋਸਤੋ, ਜੱਜਮੈਂਟ ਤੁਸੀਂ ਲਾਉਣੀ ਹੈ। ਤੇ ਬਾਈ ਜੀ ਕੀ ਮੁੱਲ ਰੱਖਿਆ ਇਹਦਾ?
ਮੁੱਲ ਫੋਨ ਤੇ ਕਰਾਂਗੇ।
ਠੀਕ ਹੈ ਜੀ। ਲਓ ਵੀ ਮਿੱਤਰੋ, ਜਿਹੜੇ ਵੀਰ ਨੂੰ ਝੋਟੀ ਪਸੰਦ ਆਈ ਤਾਂ ਬਾਈ ਨੂੰ ਫੋਨ ਕਰ ਲਿਓ, ਫੋਨ ਤੇ ਮੁੱਲ ਹੋ ਜਾਣਾ ਤੇ ਜਾਇਜ਼ ਮੁੱਲ ਹੋਊਗਾ ਦੋਸਤੋ। ਫੋਨ ਤੁਸੀਂ ਕਰਨਾ ਤੇ ਬਾਈ ਜੀ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਨਾਲ ਫੋਨ ਕਰਕੇ ਸੌਦਾ ਕਰ ਲਿਓ। ਬੇਸ਼ੱਕ ਘਰੇ ਆ ਕੇ ਵੇਖ ਕੇ ਤੁਸੀਂ ਸੌਦਾ ਕਰ ਲਿਓ। ਬਹੁਤ ਸਾਫ਼ ਸੁਥਰੀ ਆ ਦੋਸਤੋ, ਜਿਵੇਂ ਵੀ ਬਾਈ ਨੇ ਦੱਸੀ ਆ ਗੱਲ ਉਨੀ ਕੀ ਨਿਕਲੂਗੀ। ਤੇ ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ।